ਸਭ ਤੋਂ ਪਹਿਲਾਂ ਮੈਂ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਲੋਕਲ ਬਾਡੀ ਮੰਤਰੀ ਜੋਧ ਸਿੰਘ ਜੀ ਦਾ ਔਰ ਸਾਡੇ ਲੋਕਲ ਪਠਾਨਕੋਟ ਜ਼ਿਲ੍ਹੇ ਦੇ ਮੰਤਰੀ ਲਾਲ ਚੰਦ ਕਟਾਰੂਚੱਕ ਜੀ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੂੰ ਪਠਾਨਕੋਟ ਅ, ਨੂੰ ਇੱਕ ਗੱਡੀ, ਨਗਰ ਨਿਗਮ ਨੂੰ ਜੈਟਿੰਗ ਮਸ਼ੀਨ ਜਿਹੜੀ ਹੈ ਉਹ ਦਿੱਤੀ ਹੈ। ਔਰ ਅ, ਮੈਂ ਆਸ ਕਰਦਾ ਕਿ ਜਿੱਦਾਂ ਪਠਾਨਕੋਟ ਦਾ ਸਾਰਾ ਸੀਵਰ ਜਿਹੜਾ ਬਲੌਕ ਸੀਗਾ, ਅ, ਸਾਡੇ ਕੋਲ ਇੱਕ ਗੱਡੀ ਸੀਗੀ ਬਹੁਤ ਪੁਰਾਣੀ, ਜਿਹੜੀ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਦੀ ਸੀਗੀ, ਤਾਂ ਸਾਨੂੰ ਜ਼ਰੂਰਤ ਸੀਗੀ ਕਿ ਜੈਟਿੰਗ ਮਸ਼ੀਨ ਜਿਹੜੀ ਆ ਉਹ ਨਵੀਂ ਜਿਹੜੀ ਆ ਸਾਨੂੰ ਮਿਲੇ, ਕਿਉਂਕਿ ਅਸੀਂ ਜ਼ਿਆਦਾਤਰ ਪਿੱਛੇ ਕਿਰਾਏ ਤੇ ਲਿਆ ਲਿਆ ਕੇ ਗੱਡੀਆਂ ਜਿਹੜੀਆਂ ਇੱਥੇ ਲਾਉਂਦੇ ਰਹੇ ਹਾਂ। ਸੋ ਮੈਂ ਅ, ਆਪਣੇ ਸੀਐਮ ਸਾਹਿਬ ਅੱਗੇ ਇਹ ਗੁਹਾਰ ਲਗਾਈ ਸੀਗੀ ਕਿ ਪਠਾਨਕੋਟ ਨੂੰ ਗੱਡੀ ਮਿਲਣੀ ਚਾਹੀਦੀ ਹੈ ਔਰ ਸਾਡੇ ਲੋਕਲ ਬਾਡੀ ਮੰਤਰੀ ਜਿਹੜੇ ਰਵਜੋਤ ਜੀ ਨੇ, ਉਹਨਾਂ ਨੇ ਅ, ਸਾਨੂੰ ਆਸ਼ਵਾਸਨ ਦਿੱਤਾ ਸੀ ਕਿ ਤੁਹਾਡੀ ਕਾਰਪੋਰੇਸ਼ਨ ਨੂੰ ਜਿਹੜੀ ਆ ਉਹ ਬੜੀ ਜਲਦੀ ਅਸੀਂ ਅ, ਗੱਡੀ ਜਿਹੜੀ ਉਹ ਦੇ ਰਹੇ ਹਾਂ। ਸੋ ਗੱਡੀ ਸਾਡੇ ਪਠਾਨਕੋਟ 'ਚ ਆ ਗਈ ਹੈ, ਸਾਡੀ ਕਾਰਪੋਰੇਸ਼ਨ ਕੋਲ ਗੱਡੀ ਪਹੁੰਚ ਗਈ ਹੈ। ਸੋ ਮੈਂ ਆਪਣੀ ਸਰਕਾਰ ਦਾ, ਆਪਣੇ ਇਹਨਾਂ ਸਾਰੇ ਮੰਤਰੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਪਠਾਨਕੋਟ ਜਿਹੜਾ ਇੱਕ ਸੀਵਰੇਜ ਦੇ ਨਾਲ ਅ, ਹਰ ਇਲਾਕਾ ਜਿਹੜਾ ਸੀ- ਅ, ਸੀਵਰੇਜ ਨਾਲ ਭਰਿਆ ਪਿਆ ਔਰ ਪਠਾਨਕੋਟ 'ਚ ਸੀਵਰੇਜ ਦੀ ਬਹੁਤ ਜ਼ਿਆਦਾ ਸਮੱਸਿਆ ਹੈ ਔਰ ਇਸ ਗੱਡੀ ਦੇ ਆਉਣ ਦੇ ਨਾਲ ਸੀਵਰੇਜ ਦੀ ਸਮੱਸਿਆ ਦਾ ਜਿਹੜਾ ਉਹ ਹੱਲ ਜਿਹੜਾ ਹੋਏਗਾ। ਸੋ ਮੈਂ ਇਹਨਾਂ ਦਾ ਫਿਰ ਧੰਨਵਾਦ ਕਰਦਾ ਔਰ ਇਸੇ ਤਰ੍ਹਾਂ ਪਠਾਨਕੋਟ ਦੀ ਤਰੱਕੀ ਲਈ ਜਿਹੜਾ ਹੈ ਉਹ ਸਰਕਾਰ ਸਾਡੀ ਮਦਦ ਕਰਦੀ ਰਹੇਗੀ ਔਰ ਅਸੀਂ ਵੀ ਜੋ ਵੀ ਜ਼ਰੂਰਤ ਹੋਏਗੀ ਅ, ਆਪਣੇ ਪਠਾਨਕੋਟ ਵਾਸਤੇ, ਚਾਹੇ ਉਹ ਸੀਵਰੇਜ ਦੀ ਹੈ, ਚਾਹੇ ਉਹ ਵਾਟਰ ਸਪਲਾਈ ਦੀ ਹੈ, ਚਾਹੇ ਕਿਸੇ ਵੀ ਕੰਮ ਦੀ ਕੋਈ ਲੋੜ ਹੋਏਗੀ, ਆਪਣੇ ਸੀਐਮ ਸਾਹਿਬ ਤੱਕ ਉਹ ਪ੍ਰੋਬਲਮ ਪਹੁੰਚਾਵਾਂਗੇ। ਔਰ ਮੈਨੂੰ ਆਸ ਹੈ ਕਿ ਸਾਡੇ ਲੋਕਲ ਬਾਡੀ ਮੰਤਰੀ ਔਰ ਸੀਐਮ ਸਾਹਿਬ ਜਿਹੜੇ ਉਹ ਪਠਾਨਕੋਟ ਦੀ ਜਿਹੜੀ ਮਦਦ ਜ਼ਰੂਰ ਕਰਨਗੇ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.